ਆਮ ਆਦਮੀ ਪਾਰਟੀ ਦੇ ਵੱਲੋਂ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਹੋ। ਈਵਨ ਜੇ ਗੱਲ ਕਰੀਏ ਦ- ਜਿਹੜੀ ਪਿਛਲੀਆਂ ਇਲੈਕਸ਼ਨਾਂ ਸੀ, ਉਹਦੇ ਵਿੱਚ ਵੀ ਤੁਸੀਂ ਬਹੁਤ ਭੂਮਿਕਾ ਨਿਭਾਈ ਸੀ। ਹੁਣ ਕੀ ਕਾਰਨ ਆ ਪਾਰਟੀ ਨੇ ਟਿਕਟ ਨਹੀਂ ਦਿੱਤੀ? ਕੀ ਕਹਿਣਾ ਚਾਹੁੰਦੇ ਹੋ ਜੀ?
ਇਹਦੇ ਬਾਰੇ ਤਾਂ ਮੈਨੂੰ ਸਮਝ ਹੀ ਨਹੀਂ ਆ ਰਹੀ ਕੀ ਹੋ ਰਿਹਾ ਹੈ। ਮੈਂ ਤਾਂ ਆਪ ਹੀ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ ਸੀਗਾ। ਮੈਨੂੰ ਮਾਨ ਸਾਹਿਬ ਛੇ ਮਹੀਨੇ ਪਹਿਲਾਂ ਕਹਿੰਦੇ, ਜੋਸ਼ੀ, ਤੁਸੀਂ ਇਲੈਕਸ਼ਨ ਲੜਨੀ ਹੈ, ਤੁਹਾਡੇ ਪਰਿਵਾਰ ਚੋਂ ਚਾਹੇ ਮੇਰੀ ਭਾਬੀ ਇਲੈਕਸ਼ਨ ਲੜੇ ਜਾਂ ਤੁਸੀਂ ਲੜਿਓ, ਤੁਸੀਂ ਤਿਆਰੀ ਕਰੋ। ਅਸੀਂ ਤਿਆਰੀ ਕੀਤੀ ਹੋਈ ਸੀਗੀ। ਮੈਂ ਦੋ ਹਜ਼ਾਰ ਸਤਾਰਾਂ ਦੀ ਚੋਣ ਦੇ ਵਿੱਚ ਹੀ ਮਾਨ ਸਾਹਿਬ ਦੀ ਮਦਦ ਕੀਤੀ ਸੀ ਅਤੇ ਸਮਾਜ ਸੇਵਾ ਦਾ ਕੰਮ ਕਰ ਰਿਹਾ ਸੀ। ਦੋ ਹਜ਼ਾਰ ਉੱਨੀ 'ਚ ਲੋਕ ਸਭਾ ਇਲੈਕਸ਼ਨ ਦੇ ਵਿੱਚ ਐਮ ਐਲ ਏ ਸਾਹਿਬ ਨੇ ਮੈਨੂੰ ਪ੍ਰੇਰ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰ ਲਿਆ ਵੀ ਤੁਸੀਂ ਸਮਾਜ ਸੇਵਕ ਹੋ, ਤੁਹਾਡੇ ਨਾਲ ਸਾਡਾ ਕੰਮ ਵੀ ਚੱਲੂਗਾ। ਉਸ ਸਮੇਂ ਅੱਜ ਜਿਹੜੇ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ ਜੀ, ਨੀਨਾ ਮਿੱਤਲ ਸੀਨੀਅਰ ਐਮ ਐਲ ਏ, ਇਹਨਾਂ ਨੇ ਆ ਕੇ ਮੇਰੇ ਘਰੇ ਇੱਕ ਵੱਡੇ ਇਕੱਠ 'ਚ ਮੈਨੂੰ ਸ਼ਾਮਲ ਕਰਾਇਆ ਸੀਗਾ ਅਤੇ ਕਿਹਾ ਸੀ ਤੁਹਾਨੂੰ ਅਸੀਂ ਬਣਦਾ ਮਾਨ ਸਨਮਾਨ ਦੇਵਾਂਗੇ। ਅਤੇ ਅਗਲੇ ਦਿਨ ਸ੍ਰੀ ਅਮਰ ਅਰੋੜਾ, ਜਿਹੜੇ ਅੱਜ ਐਮ ਐਲ ਆਪਣੇ ਐਮ ਐਲ ਏ ਸੁਨਾਮ ਦੇ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੇ ਸ਼ਾਮਲ ਕੀਤਾ। ਉਹਨਾਂ ਨੇ ਵੀ ਆ ਕੇ ਇੱਥੇ ਮੈਨੂੰ ਆਸ਼ੀਰਵਾਦ ਦਿੱਤਾ ਸੀਗਾ। ਅਸੀਂ ਲਗਾਤਾਰ ਪਾਰਟੀ ਕੰਮ ਕਰਦੇ ਆ ਰਹੇ ਹਾਂ ਅਤੇ ਇੱਕ ਮਹੀਨੇ ਬਾਅਦ ਉਸ ਟਾਈਮ ਭਾਦਸੋਂ ਨਗਰ ਪੰਚਾਇਤ ਦੀਆਂ ਚੋਣਾਂ ਆ ਗਈਆਂ। ਜਦੋਂ ਚੋਣਾਂ ਆਈਆਂ, ਇੱਥੇ ਐਮ ਐਲ ਏ ਸਾਹਿਬ ਨੂੰ ਕੋਈ ਨਹੀਂ ਜਾਣਦਾ ਸੀਗਾ, ਚਾਹੇ ਅੱਜ ਮਰਜ਼ੀ ਕਹਿਣ। ਜਿੱਥੇ ਮੈਂ ਲੈ ਕੇ ਆਇਆ ਸਕੂਟਰ 'ਤੇ ਬਿਠਾ ਕੇ ਲੋਕਾਂ ਦੇ ਪੁੱਛਦੇ ਸੀ ਕੌਣ ਹੈ ਇਹ। ਮੈਂ ਗਿਆਰਾਂ ਦੇ ਗਿਆਰਾਂ ਉਮੀਦਵਾਰ ਇਲੈਕਸ਼ਨ ਲੜਾਈ ਅਤੇ ਪੂਰਾ ਜ਼ੋਰ ਸ਼ੋਰ ਨਾਲ ਕੰਮ ਕੀਤਾ, ਪਾਰਟੀ ਟੀਮ ਖੜ੍ਹੀ ਕਰਤੀ। ਅੱਜ ਉਸੇ ਟੀਮ ਦੇ ਵਿੱਚੋਂ ਕਿਸੇ ਵੀ ਉਮੀਦਵਾਰ ਨੂੰ ਟਿਕਟ ਨਹੀਂ ਦਿੱਤਾ। ਲੋਕ ਸਾਰੇ ਮੈਨੂੰ ਗਾਲਾਂ ਕੱਢਦੇ ਨੇ ਆ ਕੇ। ਕੋਈ ਕਾਂਗਰਸ ਪਾਰਟੀ 'ਚੋਂ ਖੜ੍ਹਾ ਹੈ, ਕੋਈ ਅਕਾਲੀ ਦਲ 'ਚੋਂ ਖੜ੍ਹਾ ਹੈ, ਕੋਈ ਆਪਣੇ ਬੀਜੇਪੀ 'ਚੋਂ ਖੜ੍ਹਾ ਹੈ, ਕੋਈ ਆਜ਼ਾਦ ਖੜ੍ਹਾ, ਸਾਰੇ ਰੁਲਦੇ ਫਿਰਦੇ ਨੇ। ਜਿਹੜੇ ਕੱਲ੍ਹ ਪਰਸੋਂ ਰਲੇ ਨੇ, ਉਹੀ ਬੰਦੇ ਆਮ ਆਦਮੀ ਪਾਰਟੀ ਦੀ ਟਿਕਟ 'ਤੇ ਇਲੈਕਸ਼ਨ ਲੜ ਰਹੇ ਨੇ। ਅਤੇ ਮੈਨੂੰ ਕੱਲ੍ਹ ਦੁਪਹਿਰ ਤੱਕ ਵੀ ਐਮ ਐਲ ਏ ਸਾਹਿਬ ਨੇ ਅਤੇ ਜ਼ਿਲ੍ਹਾ ਪ੍ਰਧਾਨ ਜੀ ਨੇ ਅਤੇ ਲੋਕ ਸਭਾ ਹਲਕਾ ਇੰਚਾਰਜ ਜਿਹੜੇ ਚੇਅਰਮੈਨ ਨੇ ਸੰਧੂ ਕਹਿੰਦੇ ਰਹੇ ਨੇ ਤੁਹਾਡਾ ਲਿਸਟ 'ਤੇ ਨਾਂ ਆਊਗਾ, ਤੁਸੀਂ ਇਲੈਕਸ਼ਨ ਦੀ ਤਿਆਰੀ ਕਰੋ। ਕੱਲ੍ਹ ਸ਼ਾਮ ਨੂੰ ਸੱਤ ਵਜੇ ਲਗਭਗ ਲਿਸਟ ਤਿਆਰੀ ਹੋਈ, ਉਹਦੇ ਵਿੱਚ ਸਾਡਾ ਨਾਮ ਨਹੀਂ ਸੀ। ਤਾਂ ਦੇਖ ਕੇ ਅਸੀਂ ਹੈਰਾਨ ਰਹਿ ਗਏ। ਤਾਂ ਸਾਡੇ ਪਰਿਵਾਰ ਨੇ ਫੈਸਲਾ ਕੀਤਾ ਕਿ ਸਾਡੀ ਸਮਾਜ 'ਚ ਬੇਇੱਜ਼ਤੀ ਕੀਤੀ ਗਈ ਹੈ ਵੀ ਅਸੀਂ ਇਲੈਕਸ਼ਨ ਆਜ਼ਾਦ ਤੌਰ 'ਤੇ ਲੜਾਂਗੇ। ਆਪਣੇ ਸ਼ਹਿਰ ਦੇ ਸੂਝਵਾਨ ਵਿਅਕਤੀਆਂ ਤੋਂ ਅਸੀਂ ਮੰਗ ਕਰਾਂਗੇ, ਸਾਡੀ ਮਦਦ ਕਰੋ। ਇਹ ਸਿੱਟਾ ਇਸ ਗੱਲ ਦਾ ਹੋਇਆ ਕਿ ਇੱਕ ਹਫ਼ਤਾ ਪਹਿਲਾਂ ਮੈਂ ਸੋਸ਼ਲ ਮੀਡੀਆ 'ਤੇ ਬਿਆਨ ਦਿੱਤਾ ਸੀਗਾ। ਮੈਂ ਸਮਾਜ ਸੇਵਕ ਹੋਣ ਦੇ ਨਾਤੇ ਇਹ ਕਿਹਾ ਸੀ ਕਿ ਸ਼ਹਿਰ ਦੇ ਮੁੱਖ ਮਸਲੇ, ਜਿਹੜਾ ਮੇਨ ਬਾਜ਼ਾਰ ਹੈ, ਜਿੱਥੇ ਕੁਛ ਕੋਰਟਾਂ ਕੇਸ ਚੱਲ ਰਹੇ ਨੇ, ਆਮ ਜਨਤਾ ਪਰੇਸ਼ਾਨ ਹੋ ਰਹੀ ਹੈ। ਅਤੇ ਦੂਜਾ ਸੀਗਾ ਸਰਕਾਰੀ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਘਾਟ ਅਤੇ ਇੱਕ ਇੱਥੇ ਮੈਡੀਕਲ ਕਾਲਜ ਦਾ ਟ੍ਰੇਨਿੰਗ ਸੈਂਟਰ ਚੱਲਦਾ, ਉਹ ਕੁਛ ਕਾਰਨਾਂ ਕਰਕੇ ਬੰਦ ਹੋਇਆ, ਉਹਨੂੰ ਚਾਲੂ ਕਰਾਉਣ, ਅਤੇ ਸਬਜ਼ੀ ਮੰਡੀ ਜਿਹੜੀ ਕਿ ਉੱਨੀ ਸੌ ਸਤੱਤਰ ਤੋਂ ਚੱਲ ਰਹੀ ਹੈ ਕਾਗਜ਼ਾਂ 'ਚ, ਉਹਨੂੰ ਅਸਲ ਵਿੱਚ ਚਲਾਉਣ ਵਾਸਤੇ, ਅਤੇ ਇੱਕ ਭਾਦਸੋਂ ਦੇ ਸ਼ਹਿਰ ਦੇ ਵਿੱਚ ਸਰਕਾਰੀ ਕਾਲਜ ਜੋ ਬਣਨਾ ਸੀ, ਨਗਰ ਪੰਚਾਇਤ ਭਾਦਸੋਂ ਨੇ ਪੰਜ ਸਾਲ ਪਹਿਲਾਂ ਉੱਥੇ ਜ਼ਮੀਨ ਦਿੱਤੀ ਸੀਗੀ, ਪੰਜ ਤੋਂ ਵੀ ਛੇ ਸਾਲ ਹੋ ਗਏ, ਉੱਥੇ ਨੀਂਹ ਪੱਥਰ ਵੀ ਰੱਖਿਆ ਸੀ ਉਸ ਸਮੇਂ ਮੰਤਰੀ ਨੇ, ਉਹ ਵੀ ਹਟਾ ਦਿੱਤਾ ਗਿਆ। ਉਹ ਕਾਲਜ ਦੀ ਕੋਈ ਨਾਮੋ ਨਿਸ਼ਾਨ ਨਹੀਂ ਛੱਡਿਆ ਗਿਆ, ਪਤਾ ਨਹੀਂ ਕੀ ਕਾਰਨ ਹੈ। ਪਰ ਮੈਂ ਉੱਥੇ ਇਹ ਕਿਹਾ ਸੀ ਜੇ ਇਹ ਕਾਲਜ ਬਣਾਉਣ ਵਾਸਤੇ ਚੌਥਾ ਮੱਥਾ ਮੁੱਦਾ ਸੀਗਾ, ਜੇ ਇਹ ਕੰਮ ਇਕੱਤੀ ਮਾਰਚ ਤੱਕ ਕੋਈ ਸ਼ੁਰੂ ਨਾ ਕੀਤਾ ਗਿਆ ਤਾਂ ਮੈਂ ਹਮਾਇਤੀਆਂ ਨੂੰ ਅਤੇ ਸਮਝਦਾਰ ਲੋਕਾਂ ਨੂੰ ਨਾਲ ਲੈ ਕੇ ਇੱਕ ਮਰਨ ਵਰਤ ਰੱਖੂੰਗਾ। ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਚਾਹੇ ਮੇਰੀ ਮੌਤ ਵੀ ਹੋ ਜਾਵੇ, ਪਰ ਮੈਂ ਉੱਥੋਂ ਨਹੀਂ ਉੱਠੂੰਗਾ। ਇਸ ਕਾਰਨ ਹੀ ਮੈਨੂੰ ਪਿੱਛੇ ਕੀਤਾ ਜਾ ਰਿਹਾ ਹੈ। ਮੈਂ
ਜੋ- ਜੋਸ਼ੀ ਜੀ, ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਇੱਕ ਬਿਆਨ ਦੇ ਕਰਕੇ ਟਿਕਟ ਨਹੀਂ ਦਿੱਤੀ ਗਈ, ਪਰ ਜਿਹੜੇ ਪਿਛਲੇ ਗਿਆਰਾਂ ਸੀਗੇ ਜਿਨ੍ਹਾਂ ਨੇ ਦੋ ਹਜ਼ਾਰ ਸਤਾਰਾਂ ਚ ਲੋਨ ਲੜੀ ਸੀ, ਉਹਨਾਂ ਨੂੰ ਟਿਕਟ ਨਾ ਦੇਣ ਦਾ ਕੀ ਕਾਰਨ ਮੰਨਦੇ ਹੋ?
ਹਾਂਜੀ ਹਾਂ, ਹਾਂਜੀ, ਉਹ ਮੇਰੇ ਬੱਚੇ ਸੀਗੇ ਜੀ, ਕਹਿੰਦੇ ਗਰੀਬ ਬੰਦੇ ਨੇ ਇਹ, ਕਹਿੰਦੇ ਗਰੀਬ ਬੰਦੇ ਨੇ ਇਲੈਕਸ਼ਨ ਨਹੀਂ ਲੜ ਸਕਦੇ, ਜਦ ਕਿ ਉਸ ਟਾਈਮ ਉਹ ਬੰਦਿਆਂ ਨੇ ਇਲੈਕਸ਼ਨ ਲੜੀ ਸੀ। ਮੌਜੂਦਾ ਉਸ ਟਾਈਮ ਦੀ ਸਰਕਾਰ ਦੇ ਵਿਰੁੱਧ ਹੋ ਕੇ, ਕੋਈ ਡਰਿਆ ਨਹੀਂ, ਕਿਸੇ ਲੱਖਾਂ ਰੁਪਏ ਚੱਕੀ ਫਿਰਦੇ ਨੇ ਪਾਰਟੀਆਂ ਵਾਲੇ, ਕਿਸੇ ਤੋਂ ਪੈਸੇ ਨਹੀਂ ਲਏ, ਉਹ ਲੋਕ ਅੜ ਕੇ ਖੜ੍ਹੇ ਨੇ, ਅੱਜ ਘਰੇ ਵਾੜਤੇ। ਮੈਨੂੰ ਸਮਝ ਨਹੀਂ ਆ ਰਹੀ ਇਹ ਮੇਰੀ ਬੇਇੱਜ਼ਤੀ ਕਿਉਂ ਕੀਤੀ ਜਾ ਰਹੀ ਹੈ। ਫਿਰ ਮੈਂ ਅਖੀਰ ਸਮਾਂ ਰੱਖਿਆ ਵੀ ਚਲੋ ਮੇਰੀ ਘਰ ਵਾਲੀ ਇਲੈਕਸ਼ਨ ਲੜੂਗੀ, ਉਹਦੇ ਬੱਚੇ ਨਾਲ ਸਾਥ ਦੇਣਗੇ, ਪਰ ਅੱਜ ਸਾਨੂੰ ਵੀ ਬਾਹਰ ਕਰ ਦਿੱਤਾ। ਤਾਂ ਅਸੀਂ ਦੁਖੀ ਹੋ ਕੇ ਪਰਿਵਾਰ ਨਾਲ ਸਲਾਹ ਕਰਕੇ, ਆਪਣੇ ਹਮਾਇਤੀ ਨਾਲ ਸਲਾਹ ਕਰਕੇ ਆਜ਼ਾਦ ਉਮੀਦਵਾਰ ਤੌਰ 'ਤੇ ਇਲੈਕਸ਼ਨ ਲੜਾਂਗੇ ਅਤੇ ਜਨਤਾ ਦਾ ਸਹਿਯੋਗ ਮੰਗਦੇ ਹਾਂ, ਸਾਨੂੰ ਸਾਥ ਦਿੱਤਾ ਜਾਵੇ।
ਅਹ ਵਿਧਾਇਕ ਦੇਵ ਮਾਨ ਜੀ ਨੇ ਜਦੋਂ ਟਿਕਟ ਲਿਸਟ ਜਾਰੀ ਕੀਤੀ ਆ, ਉਹ ਤੋਂ ਬਾਅਦ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਜਾਂ ਕੋਈ?
ਹਾਂਜੀ, ਨਾ ਬਿਲਕੁਲ ਨਹੀਂ ਕੀਤਾ ਜੀ, ਬਿਲਕੁਲ ਨਹੀਂ ਕੀਤਾ। ਨਾ ਉਹਨਾਂ ਨੇ ਲੋੜ ਸਮਝੀ ਹੈ, ਕਿਉਂਕਿ ਉਹਨਾਂ ਦੇ ਆਲੇ ਦੁਆਲੇ ਅਮੀਰ ਲੋਕ ਫਿਰਦੇ ਨੇ, ਜਿਹੜੇ ਅਮੀਰ ਲੋਕ ਉਹਨਾਂ ਦੇ ਆਲੇ ਦੁਆਲੇ ਫਿਰਦੇ ਨੇ, ਇਹ ਉਹਨਾਂ ਦਾ ਬੜਾ ਉਹਨੂੰ ਹੌਸਲਾ ਹੈ। ਪਰ ਗੱਲ ਇਹ ਹੈ, ਇਹ ਨਹੀਂ ਸਮਝਦੇ ਵੀ ਜਦੋਂ ਮੈਨੂੰ ਇੱਥੇ ਪੈਰ ਜਮਾਏ ਸੀ ਤਾਂ ਉਹੀ ਜੋਸ਼ੀ ਹੈ ਜਿਹੜਾ ਮੈਨੂੰ ਘਰ ਘਰ ਲੈ ਕੇ ਆਉਂਦਾ ਸੀ, ਇੱਥੇ ਪੈਂਦਾ ਸੀ, ਇੱਥੇ ਬਹਿੰਦਾ ਸੀ, ਇੱਥੇ ਰਹਿੰਦਾ ਸੀ।
ਅਹ ਤੁਸੀਂ ਆਪਣੇ ਤੌਰ ਤੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਨੂੰ ਕੋਈ ਵਿਸ਼ੇਸ਼ ਤੌਰ ਤੇ ਅਹ ਅਪੀਲ ਜਾਂ ਬੇਨਤੀ ਜਾਂ ਚੇਤਾਵਨੀ ਦੇਣੀ ਚਾਹੁੰਦੇ ਹੋ?
ਨਹੀਂ, ਮਾਨ ਸਾਹਿਬ ਨੂੰ ਮੈਂ ਇਹੀ ਕਹਿਣਾ, ਮਾਨ ਸਾਹਿਬ ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ, ਮੈਂ ਤੁਹਾਡੀ ਕਿੰਨੀ ਮਦਦ ਕੀਤੀ ਹੈ, ਤੁਹਾਡਾ ਸਹਿਯੋਗ ਦਿੰਦਾ ਰਿਹਾ, ਪਰ ਮੇਰੇ ਕੋਲ ਪੈਸੇ ਤਾਂ ਨਹੀਂ ਵਾਧੂ ਹੈਗੇ ਦੇਣ ਨੂੰ ਇਹ ਲੋਕਾਂ ਨੂੰ, ਨਾ ਤੇ ਤੁਹਾਨੂੰ ਮੈਨੂੰ ਅਮੀਰੀ ਲੱਗੀ ਹੈ। ਪਰ ਮੈਂ ਜਦੋਂ ਸੱਚੀ ਗੱਲ ਪਹਿਲਾਂ ਕਰਦਾ ਸੀ ਤੁਸੀਂ ਮੈਨੂੰ ਨਾਲ ਲਾਇਆ ਸੀ, ਪਰ ਸੱਚੀਆਂ ਗੱਲਾਂ ਹੁਣ ਵੀ ਕਰੂੰਗਾ।
ਹਾਂ, ਜਿਹੜੇ ਉਮੀਦਵਾਰਾਂ ਦੀ ਅੱਜ ਲਿਸਟ ਜਾਰੀ ਹੋਈ ਆ, ਕਾਂ- ਤੁਸੀਂ ਕਹਿੰਦੇ ਵੀ ਕਾਂਗਰਸ ਦੂਜੀਆਂ ਪਾਰਟੀਆਂ ਚੋਂ ਆਏ ਨੇ, ਉਹਨਾਂ ਵਿੱਚੋਂ ਵਿਸ਼ੇਸ਼ ਤੌਰ ਤੇ ਐਸਾ ਬੰਦਾ ਜਿਹੜਾ ਅ, ਖੁੱਲ੍ਹ ਕੇ ਪਾਰਟੀ ਦਾ ਵਿਰੋਧ ਕਰਦਾ ਹੋਵੇ, ਜਿਹਨੂੰ ਟਿਕਟ ਮਿਲੀ ਹੋਵੇ?
ਹਾਂਜੀ, ਤੇ ਸਾਰੀ ਵਿਰੋਧ ਕਰਦੇ ਰਹੇ। ਜਦੋਂ ਅਸੀਂ ਦੋ ਹਜ਼ਾਰ ਉੱਨੀ ਚ ਇਲੈਕਸ਼ਨ ਲੜੀ ਸੀ, ਜਿਹੜੇ ਇੱਥੇ ਮੇਨ ਬੰਦੇ ਨੇ ਸਾਨੂੰ ਘੇਰ ਘੇਰ ਕੇ ਵਿੱਚ ਐਮਐਲਏ ਸਾਹਿਬ ਸਾਡੇ ਨਾਲ ਹੁੰਦੇ ਸੀ ਅੱਜ ਦੇ, ਕਹਿੰਦੇ ਤੁਸੀਂ ਇੱਥੇ ਕਹਿਣਾ ਤੁਹਾਡੀ ਕਿਹੜੀ ਵੋਟ ਹੈ, ਇੱਥੇ ਕੀ ਕਰਨਾ ਹੈ, ਇਹ ਕਹਿੰਦੇ ਸੀਗੇ। ਅੱਜ ਉਹ ਨਾਲ ਫਿਰਦੇ ਨੇ ਉਹ।
ਨਗਰ ਕੌਂਸਲ, ਨਗਰ ਪੰਚਾਇਤ ਭਾਦਸੋਂ ਦੇ ਜਿਹੜੇ ਉਮੀਦਵਾਰ ਨੇ, ਵੋਟਰ ਨੇ ਖਾਸ ਕਰਕੇ, ਉਹਨਾਂ ਨੂੰ, ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਵੋਟਰਾਂ ਨੂੰ ਇਹ ਅਪੀਲ ਕਰਦੇ ਹਾਂ, ਮੈਂ ਸਮਾਜ ਦੇ ਭਲੇ ਲਈ, ਮੇਰੀ ਉਮਰ ਪੈਂਹਠ ਸਾਲ ਦੀ ਹੋ ਚੁੱਕੀ ਹੈ, ਸਮਾਜ ਦੇ ਭਲੇ ਲਈ ਲੜ ਰਹੇ ਹਾਂ, ਥੋੜ੍ਹੀ ਉਮਰ ਬਕਾਇਆ, ਮੈਨੂੰ ਸਾਥ ਦਿਓ ਤੁਹਾਡੇ, ਮੈਂ ਬੱਚਿਆਂ ਦੇ ਤਿੰਨ ਪੀੜ੍ਹੀਆਂ ਦਾ ਭਲਾ ਕਰਕੇ ਜਾਊਂਗਾ। ਇੱਥੇ ਕਾਲਜ ਬਣਵਾਊਂਗਾ, ਸਬਜ਼ੀ ਮੰਡੀ ਬਣਵਾ ਕੇ ਹਟੂੰਗਾ ਅਤੇ ਹਸਪਤਾਲ ਦੇ ਵਿੱਚ ਚਾਲੀ ਡਾਕਟਰਾਂ ਦੀ ਟ੍ਰੇਨਿੰਗ ਸੈਂਟਰ ਹੈ ਜਿਹੜਾ ਚਾਲੂ ਕਰਾਊਂਗਾ ਇੱਥੇ ਮੈਂ। ਇਹ ਬਾਜ਼ਾਰ ਦਾ ਮੁੱਦਾ ਹੈ, ਜਿਹਨੂੰ ਅਫਸਰ ਅਤੇ ਆਪਣੇ ਐਮ ਸੀ ਬਣ ਕੇ ਠੱਗੀਆਂ ਮਾਰਦੇ ਨੇ ਉਹ ਲੋਕ, ਇਸ ਕਰਕੇ ਐਮ ਸੀ ਬਣਦੇ ਖਰਚ ਕਰਕੇ ਵੀ ਅਸੀਂ ਅਸੀਂ ਲੋਕਾਂ ਨੂੰ ਲੁੱਟਾਂਗੇ।
ਭਾਦਸੋਂ ਦੇ ਵਿੱਚ ਕਿਹੜੇ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰੋਗੇ ਤੁਸੀਂ ਆਪਣੇ ਵੱਲੋਂ?
ਪਹਿਲਾਂ ਤਾਂ ਜਿਹੜਾ ਸ਼ਹਿਰ ਦਾ ਮੁੱਖ ਮੁੱਦਾ ਹੈ, ਦੋ ਆਪਣੇ ਦੋ ਉੱਨੀ ਸੌ ਚਾਲੀ ਦੇ ਵਿੱਚ ਉਸ ਸਮੇਂ ਦੇ ਰੂਲ ਮੁਤਾਬਕ ਦੇਸ਼ ਆਜ਼ਾਦ ਤੋਂ ਆਜ਼ਾਦ ਹੋਣ ਤੋਂ ਪਹਿਲਾਂ ਇਹ ਸਾਡੇ ਬਜ਼ੁਰਗਾਂ ਨੇ ਇੱਕ ਨਗਰ ਸਭਾ ਬਣਾ ਕੇ ਸ਼ਹਿਰ ਆਬਾਦ ਕੀਤਾ ਸੀ। ਉਸ ਸਮੇਂ ਉਹਨਾਂ ਨੇ ਸਾਨੂੰ ਜ਼ਮੀਨਾਂ ਵੇਚ ਕੇ ਮਕਾਨ ਬਣਵਾਏ ਸੀਗੇ। ਉਸ ਸਮੇਂ ਮੁਤਾਬਕ ਸਾਡੇ ਜੋ ਕੀਮਤ ਬਣ ਦਿੱਤੀ ਹੋਈ ਸੀ, ਕੁਝ ਸ਼ਰਾਰਤੀ ਲੋਕਾਂ ਨੇ ਕੇਸ ਪਾਤੇ ਵੀ ਇਹ ਤਾਂ ਜੀ ਸ਼ਾਮਲਾਟ ਜ਼ਮੀਨ ਹੈ, ਜਦ ਕਿ ਉਸ ਟਾਈਮ ਰੂਲ ਮੁਤਾਬਕ ਸਾਡੀ ਜ਼ਮੀਨ ਖਰੀਦੀ ਹੋਈ ਹੈ। ਅਸੀਂ ਕਹਿੰਦੇ ਹਾਂ ਵੀ ਚਾਹੇ ਮੈਂ ਜਿੱਤਾਂ ਚਾਹੇ ਹਾਰਾਂ, ਜਿੰਨਾ ਚਿਰ ਜਿਉਂਦਾ ਹੈ ਮੈਂ ਉਹ ਲੋਕਾਂ ਵਾਸਤੇ ਲੜੂੰਗਾ ਜਿਨ੍ਹਾਂ ਨਾਲ ਇਹ ਧੱਕਾ ਹੋ ਰਿਹਾ। ਜੇ ਇਹ ਲੋਕ ਜਿਹੜੇ ਵੱਸਦੇ ਨੇ ਇੱਥੇ, ਉਹਨਾਂ ਦੇ ਤਿੰਨ ਤਿੰਨ ਪੀੜ੍ਹੀਆਂ ਰਹਿ ਰਹੇ ਨੇ ਅਤੇ ਉਹਨਾਂ ਦੇ ਮਕਾਨ ਬਣਾਏ ਹੋਏ ਨੇ, ਬੱਚੇ ਰਹਿ ਰਹੇ ਨੇ, ਬੱਚੇ ਪੋਤੇ ਪੋਤੀਆਂ ਹੋ ਗਏ, ਬਜ਼ੁਰਗ ਚਲੇ ਵੀ ਗਏ, ਅਤੇ ਉਹਨਾਂ ਦੇ ਮਕਾਨ ਜਿਹੜੇ ਖਰੀਦੇ ਹੋਏ ਸੀ ਉਹਨੂੰ ਆਪਣੇ ਮਾਲਕੀ ਮੰਨਿਆ ਜਾਂਦਾ। ਬਾਹਰੋਂ ਅਫਸਰ ਆਉਂਦਾ ਮਹੀਨੇ ਦੋ ਮਹੀਨੇ ਵਾਸਤੇ, ਲੁੱਟ ਮਚਾ ਕੇ ਚਲਾ ਜਾਂਦਾ। ਜਿਹੜੇ ਬਾਹਰੋਂ ਆ ਕੇ ਐਮ ਸੀ ਪਿੰਡਾਂ 'ਚੋਂ ਆ ਕੇ ਇੱਥੇ ਵੜ ਗਏ, ਉਹ ਉਹ ਸਾਡੇ ਲੋਕਾਂ ਨੂੰ ਲੁੱਟਦੇ ਨੇ। ਇਕੱਠੇ ਨਾ ਹੋਣ ਕਾਰਨ ਲੋਕਾਂ ਨੂੰ ਲੁੱਟ ਮਚਾਈ ਹੋਈ ਹੈ, ਲੋਕਾਂ ਨੂੰ ਤੰਗ ਕਰਦੇ ਨੇ, ਹਰ ਟਾਈਮ ਗੁਲਾਮ ਬਣਾ ਕੇ ਰੱਖਿਆ ਹੋਇਆ ਹੈ।
ਹਾਂ, ਤੁਹਾਨੂੰ ਕੋਈ ਡਰ ਹੈਗਾ ਜੇ ਤੁਸੀਂ ਆਜ਼ਾਦ ਖੜਦੇ ਹੋ ਧਮਕੀ ਦੇਣਗੇ ਤੁਹਾਨੂੰ, ਮਰਨ ਦੀ ਧਮਕੀ ਦੇਣਗੇ ਜਾਂ ਅ, ਪਰੇਸ਼ਾਨ ਕਰਨਗੇ ਜੀ?
ਇੱਕ ਉਹ ਮੈਂ ਤਾਂ ਆਪੇ ਕਹਿੰਦਾ ਜੇ ਇਕੱਤੀ ਮਾਰਚ ਤੱਕ ਕੋਈ ਇਹਨਾਂ ਨੇ ਸੰਘਰਸ਼ ਨਾ ਕੀਤਾ, ਮਰਨ ਵਰਤ ਤੇ ਬੈਠੂੰਗਾ। ਜੇ ਜਿੰਨ ਚਾਹੇ ਜੇ ਮਸਲੇ ਹੱਲ ਨਾ ਹੋਏ, ਮਰ ਕੇ ਉੱਠੂੰਗਾ ਉੱਥੋਂ।
ਹਾਂ, ਜਿਹੜੇ ਤੁਹਾਡੇ ਪਿਛਲੇ ਸਾਥੀ ਸੀਗੇ ਜਿਨ੍ਹਾਂ ਨੇ ਪਿਛਲੀ ਇਲੈਕਸ਼ਨ ਲੜੀ ਸੀ, ਜੇ ਉਹ ਚਾਹਣ ਤਾਂ ਉਹਨਾਂ ਨੂੰ ਤੁਸੀਂ ਇਕੱਠੇ ਹੋ ਕੇ ਟਿਕਟ ਲੜਾਉਣਾ ਚਾਹੋਗੇ ਆਪਣੇ ਨਾਲ ਆਜ਼ਾਦ?
ਤੇ ਅੱਜ ਇਹ ਸਮਾਂ ਹੋ ਗਿਆ, ਮੈਂ ਪਿੱਛੇ ਰਹਿ ਗਿਆ, ਉਹ ਬੱਚੇ ਹੋਰ ਪਾਰਟੀ ਚਲੇ ਗਏ। ਮੈਨੂੰ ਉਹਨਾਂ ਦਾ ਆਸ਼ੀਰਵਾਦ ਹੈ ਅਤੇ ਮੈਂ ਵੀ ਉਹਨਾਂ ਦਾ ਨੌਕਰੀ ਪਰਮਾਤਮਾ ਵੱਲੋਂ ਕਰਦਾ, ਬੱਚੇ ਚੜ੍ਹਦੀ ਕਲਾ 'ਚ ਰਹਿਣ, ਮੇਰੇ ਆਪਣੇ ਬੱਚੇ ਨੇ, ਪਰ ਸਾਡੀ ਨੌਕਰੀ ਧੱਕਾ ਹੋਇਆ, ਕਿਸੇ ਨੂੰ ਵੀ ਟਿਕਟ ਨਹੀਂ ਦਿੱਤੀ ਗਈ।
Thank you ਜੀ।